ਬਚਨ ਨੂੰ ਮੰਨਣ ਵਾਲੇ
ਬਚਨ ਨੂੰ ਮੰਨਣ ਵਾਲੇ
ਪਰਪੱਕ ਨਿਤਨੇਮੀ ਸੂਰਬੀਰ ਯੋਧੇ, ਜਿਨ੍ਹਾਂ ਦੇ ਪਿਤਾ ਵੀ ਸ਼ਹੀਦ ਆ, ਭਰਾ ਵੀ ਸ਼ਹੀਦ ਆ, ਜਿਨ੍ਹਾਂ ਦੇ ਪਿਤਾ ਦੇ ਬਾਬਤ ਜਦੋਂ ਗੱਲ ਆਉਂਦੀ ਆ ਤੇ ਪਰਿਵਾਰ ਦੇ ਚਾਲੀ ਮੈਂਬਰ ਸ਼ਹੀਦ ਆ।
ਪਰਪੱਕ ਨਿਤਨੇਮੀ ਸੂਰਬੀਰ ਯੋਧੇ, ਜਿਨ੍ਹਾਂ ਦੇ ਪਿਤਾ ਵੀ ਸ਼ਹੀਦ ਆ, ਭਰਾ ਵੀ ਸ਼ਹੀਦ ਆ, ਜਿਨ੍ਹਾਂ ਦੇ ਪਿਤਾ ਦੇ ਬਾਬਤ ਜਦੋਂ ਗੱਲ ਆਉਂਦੀ ਆ ਤੇ ਪਰਿਵਾਰ ਦੇ ਚਾਲੀ ਮੈਂਬਰ ਸ਼ਹੀਦ ਆ।
ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਉਹਨਾਂ ਦਾ ਅੱਜ ਪਾਵਨ ਪਵਿੱਤਰ ਜਨਮ ਦਿਹਾੜਾ ਆ।
ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਉਹਨਾਂ ਦਾ ਅੱਜ ਪਾਵਨ ਜਨਮ ਦਿਹਾੜਾ ਆ।
ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਮਿਹਰਾਮਤ ਲਈ ਤੇ ਜਦੋਂ ਭਾਈ ਬਚਿੱਤਰ ਸਿੰਘ ਜੀ ਹੋਣਾ ਤੋਂ ਸੇਵਾ ਲਈ ਆ,
ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਮਿਹਰਾਮਤ ਲਈ ਤੇ ਜਦੋਂ ਭਾਈ ਬਚਿੱਤਰ ਸਿੰਘ ਜੀ ਹੋਣਾਂ ਤੋਂ ਸੇਵਾ ਲਈ ਆ,
ਜਦੋਂ ਉਹਨਾਂ ਦੇ ਜੀਵਨ ਦੀ ਗੱਲ ਆਉਂਦੀ ਆ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਸਭ ਤੋਂ ਪਹਿਲਾਂ ਉਹੀ ਆਉਂਦਾ ਕਿ ਭਾਈ ਬਚਿੱਤਰ ਸਿੰਘ ਜੀ ਨੇ ਕਿਸ ਤਰ੍ਹਾਂ ਹਾਥੀ ਦੇ ਮੱਥੇ ਦੇ ਵਿੱਚ ਉਹ ਨਾਗਣੀ ਮਾਰੀ ਤੇ ਹਾਥੀ ਪਿਛਾਂਹ ਨੂੰ ਭੱਜ ਗਿਆ।
ਜਦੋਂ ਉਹਨਾਂ ਦੇ ਜੀਵਨ ਦੀ ਗੱਲ ਆਉਂਦੀ ਆ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਸਭ ਤੋਂ ਪਹਿਲਾਂ ਉਹੀ ਆਉਂਦਾ ਕਿ ਭਾਈ ਬਚਿੱਤਰ ਸਿੰਘ ਜੀ ਨੇ ਕਿਸ ਤਰ੍ਹਾਂ ਹਾਥੀ ਦੇ ਮੱਥੇ ਦੇ ਵਿੱਚੋਂ ਨਾਗਣੀ ਮਾਰੀ ਤੇ ਹਾਥੀ ਪਿਛਾਂਹ ਨੂੰ ਭੱਜ ਗਿਆ,
ਕਿਉਂਕਿ ਭੀਮ ਚੰਦ ਜਦੋਂ ਮਹਾਰਾਜ ਦੇ ਉੱਪਰ ਚੜ੍ਹਾਈ ਕਰਕੇ ਆਇਆ
ਕਿਉਂਕਿ ਭੀਮ ਚੰਦ ਜਦੋਂ ਮਹਾਰਾਜ ਦੇ ਉੱਪਰ ਚੜ੍ਹਾਈ ਕਰਕੇ ਆਇਆ
ਤੇ ਉਸ ਜੰਗ ਦੇ ਵਿੱਚ ਉਹ ਚਾਹੁੰਦੇ ਸੀ ਕਿ ਅਸੀਂ ਹਾਥੀ ਨੂੰ ਭੇਜ ਕੇ ਤੇ ਜਿਹੜੇ ਕਿਲ੍ਹੇ ਦੇ ਦਰਵਾਜ਼ੇ ਆ ਉਹ ਤੋੜ ਦਿੱਤੇ ਜਾਣ ਤੇ ਸਾਡੀ ਜਿੱਤ ਹੋ ਜੇ।
ਤੇ ਉਸ ਜੰਗ ਦੇ ਵਿੱਚ ਉਹ ਚਾਹੁੰਦੇ ਸੀ ਕਿ ਅਸੀਂ ਹਾਥੀ ਨੂੰ ਭੇਜ ਕੇ ਤੇ ਜਿਹੜੇ ਕਿਲ੍ਹੇ ਦੇ ਦਰਵਾਜ਼ੇ ਆ ਉਹ ਤੋੜ ਦਿੱਤੇ ਜਾਣ ਤੇ ਸਾਡੀ ਜਿੱਤ ਹੋ ਜੇ।
ਜਦੋਂ ਕਿਸੇ ਪਾਸੇ ਵੀ ਪੂਰੀ ਨਾ ਪੈਂਦੀ ਸੀ, ਉਸ ਤੋਂ ਪਹਿਲਾਂ ਉਸ ਜੰਗ ਦੇ ਵਿੱਚ ਭਾਈ ਉਦੇ ਸਿੰਘ ਜੀ, ਉਹ ਵੀ ਭਾਈ ਬਚਿੱਤਰ ਸਿੰਘ ਜੀ ਦੇ ਭਰਾਤਾ ਆ, ਭਾਈ ਖੁਸ਼ਹਾਲ ਸਿੰਘ ਜੀ ਉਹ ਵੀ ਨਾਲ ਆ,
ਜਦੋਂ ਕਿਸੇ ਪਾਸੇ ਵੀ ਪੂਰੀ ਨਾ ਪੈਂਦੀ ਸੀ, ਉਸ ਤੋਂ ਪਹਿਲਾਂ ਉਸ ਜੰਗ ਦੇ ਵਿੱਚ ਭਾਈ ਉਦੇ ਸਿੰਘ ਜੀ, ਉਹ ਵੀ ਭਾਈ ਬਚਿੱਤਰ ਸਿੰਘ ਜੀ ਦੇ ਭਰਾਤਾ ਆ, ਭਾਈ ਖੁਸ਼ਹਾਲ ਸਿੰਘ ਜੀ ਉਹ ਵੀ ਨਾਲ ਆ,
ਭਾਈ ਮਨੀ ਸਿੰਘ ਜੀ ਹੋਣਾ ਦੇ ਸੁਪੁੱਤਰ ਆ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਬੰਦ-ਬੰਦ ਕਟਵਾ ਲਿਆ।
ਭਾਈ ਮਨੀ ਸਿੰਘ ਜੀ ਹੋਣਾਂ ਦੇ ਸੁਪੁੱਤਰ ਆ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਬੰਦ ਬੰਦ ਕਟਵਾ ਲਿਆ।
ਸਤਿਕਾਰਯੋਗ ਮਾਤਾ ਸੀਤੋ ਬਾਈ ਜੀ, ਉਹਨਾਂ ਦੀ ਕੁੱਖ ਤੋਂ ਜਨਮ ਹੋਇਆ।
ਸਤਿਕਾਰਯੋਗ ਮਾਤਾ ਸੀਤੋ ਬਾਈ ਜੀ, ਉਹਨਾਂ ਦੀ ਕੁੱਖ ਤੋਂ ਜਨਮ ਹੋਇਆ।
ਕਲਗੀਧਰ ਪਿਤਾ ਮਹਾਰਾਜ ਤੋਂ ਦੋ ਸਾਲ ਵੱਡੇ ਆ, ਸੋਲਾਂ ਸੌ ਤੇ ਚੌਂਹਠ ਦਾ ਜਨਮ ਹੈ।
ਕਲਗੀਧਰ ਪਿਤਾ ਮਹਾਰਾਜ ਤੋਂ ਦੋ ਸਾਲ ਵੱਡੇ ਆ, ਸੋਲਾਂ ਸੌ ਚੌਂਹਠ ਦਾ ਜਨਮ ਆ।
ਮਹਾਰਾਜ ਦੇ ਨਾਲ ਰਹੇ ਆ।
ਮਹਾਰਾਜ ਦੇ ਨਾਲ ਰਹੇ ਆ।
ਅੱਜ ਕਈ ਵਾਰੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਕਈ ਇਸ ਗੱਲ ਤੋਂ ਮੁਨਕਰ ਹੋ ਜਾਂਦੇ ਕਿ ਇਹ ਕਿਵੇਂ ਹੋ ਗਿਆ, ਹਾਥੀ ਨੂੰ ਮੋੜ ਦੇਣਾ।
ਅੱਜ ਕਈ ਵਾਰੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਕਈ ਇਸ ਗੱਲ ਤੋਂ ਮੁਨਕਰ ਹੋ ਜਾਂਦੇ ਕਿ ਇਹ ਕਿਵੇਂ ਹੋ ਗਿਆ, ਹਾਥੀ ਨੂੰ ਮੋੜ ਦੇਣਾ।
ਇਹ ਇਕੱਲੀ ਇਸ ਸਮੇਂ ਦੀ ਗੱਲ ਨਹੀਂ ਭਾਗਾਂ ਵਾਲਿਓ, ਆਮ ਹੀ ਜਦੋਂ ਜੰਗ ਯੁੱਧ ਹੁੰਦੇ ਤੇ ਜਿਹੜੇ ਰਾਜੇ ਲੋਕ ਸੀ ਉਹ ਕੀ ਕਰਦੇ, ਹਾਥੀ ਨੂੰ ਮਦਰਾ ਪਿਆ ਕੇ, ਸ਼ਰਾਬ ਪਿਆ ਕੇ ਤੇ ਉਸ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰ ਦਿੰਦੇ।
ਗੱਲ ਨਹੀਂ ਭਾਗਾਂ ਵਾਲਿਓ, ਆਮ ਹੀ ਜਦੋਂ ਜੰਗ ਯੁੱਧ ਜਿਹੜੇ ਰਾਜੇ ਲੋਕ ਸੀ ਉਹ ਕੀ ਕਰਦੇ, ਹਾਥੀ ਨੂੰ ਮਦਰਾ ਪਿਆ ਕੇ, ਸ਼ਰਾਬ ਪਿਆ ਕੇ ਤੇ ਉਸ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰ ਦਿੰਦੇ।
ਜਦੋਂ ਤੁਸੀਂ ਪੜ੍ਹੋਗੇ ਐਲੀਫੈਂਟ ਵਾਰ, ਉਹਦੇ ਵਿੱਚ ਤੁਹਾਨੂੰ ਪੜ੍ਹਨ ਨੂੰ ਮਿਲੇਗਾ ਕਿ ਲਗਭਗ ਦੋ ਸੌ ਲੀਟਰ ਸ਼ਰਾਬ ਹਾਥੀ ਨੂੰ ਪਿਆ ਦਿੱਤੀ ਜਾਂਦੀ ਹੈ।
ਜਦੋਂ ਤੁਸੀਂ ਪੜ੍ਹੋਗੇ ਵਾਰ, ਉਹਦੇ ਵਿੱਚ ਤੁਹਾਨੂੰ ਪੜ੍ਹਨ ਨੂੰ ਮਿਲੇਗਾ ਕਿ ਲਗਭਗ ਦੋ ਸੌ ਲੀਟਰ ਸ਼ਰਾਬ ਹਾਥੀ ਨੂੰ ਪਿਆ ਦਿੱਤੀ ਜਾਂਦੀ ਹੈ।
ਫਿਰ ਉਹਨੂੰ ਲੋਹੇ ਦੇ ਨਾਲ ਮੜ੍ਹ ਦਿੱਤਾ ਜਾਂਦਾ, ਦੁਸ਼ਮਣ ਦੇ ਉੱਪਰ ਚੜ੍ਹਾ ਦਿੱਤਾ ਜਾਂਦਾ ਹੈ।
ਫਿਰ ਉਹਨੂੰ ਲੋਹੇ ਦੇ ਨਾਲ ਮੜ੍ਹ ਦਿੱਤਾ ਜਾਂਦਾ, ਦੁਸ਼ਮਣ ਦੇ ਉੱਪਰ ਚੜ੍ਹਾ ਦਿੱਤਾ ਜਾਂਦਾ ਹੈ।
ਹੁਣ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਸਭ ਤੋਂ ਵੱਡੀ ਤੇ ਬਖਸ਼ਿਸ਼ ਹੈ ਕਲਗੀਧਰ ਪਿਤਾ ਮਹਾਰਾਜ ਜੀ ਦੀ, ਜਿਨ੍ਹਾਂ ਦੇ ਉੱਪਰ ਥਾਪੜਾ ਆ ਮਹਾਰਾਜ ਦਾ।
ਹੁਣ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਸਭ ਤੋਂ ਵੱਡੀ ਤੇ ਬਖਸ਼ਿਸ਼ ਹੈ ਕਲਗੀਧਰ ਪਿਤਾ ਮਹਾਰਾਜ ਜੀ ਦੀ, ਜਿਨ੍ਹਾਂ ਦੇ ਥਾਪੜਾ ਆ ਮਹਾਰਾਜ ਦਾ।
ਜਦੋਂ ਨਾ ਹਾਥੀ ਚੜਾਇਆ ਤੇ ਮਹਾਰਾਜ ਕਹਿੰਦੇ ਫੇਰ ਕਿਹੜੀ ਗੱਲ ਆ, ਸਾਡੇ ਕੋਲ ਵੀ ਇੱਕ ਛੋਟਾ ਹਾਥੀ ਹੈਗਾ।
ਜਦੋਂ ਨਾ ਹਾਥੀ ਚੜਾਇਆ ਤੇ ਮਹਾਰਾਜ ਕਹਿੰਦੇ ਫੇਰ ਕਿਹੜੀ ਗੱਲ ਆ, ਸਾਡੇ ਕੋਲ ਵੀ ਇੱਕ ਛੋਟਾ ਹਾਥੀ ਹੈਗਾ।
ਭਾਈ ਦੁਨੀ ਚੰਦ ਵੱਲ ਜਦੋਂ ਵੇਖਿਆ
ਭਾਈ ਦੁਨੀ ਚੰਦ ਵੱਲ ਜਦੋਂ ਵੇਖਿਆ
ਸਰੀਰ ਕਰਕੇ ਬੜਾ ਤਕੜਾ ਸੀ, ਰਾਸ਼ਨ ਬੜਾ ਖਾਂਦਾ ਸੀ, ਪਰ ਦਿਲ ਦਾ ਮਾੜਾ ਸੀ।
ਸਰੀਰ ਕਰਕੇ ਬੜਾ ਤਕੜਾ ਸੀ, ਰਾਸ਼ਨ ਬੜਾ ਖਾਂਦਾ ਸੀ, ਦਿਲ ਦਾ ਮਾੜਾ ਸੀ।
ਉਹ ਕਹਿੰਦਾ ਹੁਣ ਮੈਨੂੰ ਮਹਾਰਾਜ ਮਿਲਾਉਣਗੇ, ਮੇਰੀ ਵਾਰੀ ਆ ਗਈ, ਤੇ ਛੱਡ ਕੇ ਭੱਜ ਗਿਆ।
ਕਹਿੰਦਾ ਹੁਣ ਮੈਨੂੰ ਮਹਾਰਾਜ ਮਿਲਾਉਣਗੇ, ਮੇਰੀ ਵਾਰੀ ਆ ਗਈ, ਤੇ ਛੱਡ ਕੇ ਭੱਜ ਗਿਆ।
ਪਰ ਬਚਿਆ ਫਿਰ ਵੀ ਥੋੜੀ ਕੋਈ।
ਪਰ ਬਚਿਆ ਫਿਰ ਵੀ ਥੋੜੀ ਕੋਈ।
ਅਖੀਰ ਸੱਪ ਲੜ ਗਿਆ ਤੇ ਮਰ ਗਿਆ ਸੀ ਜਿੱਥੇ ਰਹਿੰਦਾ।
ਅਖੀਰ ਸੱਪ ਲੜ ਗਿਆ ਤੇ ਮਰ ਗਿਆ ਸੀ ਜਿੱਥੇ ਰਹਿੰਦਾ।
ਮਹਾਰਾਜ ਨੂੰ ਭਾਈ ਬਚਿੱਤਰ ਸਿੰਘ ਜੀ ਨੇ ਕਿਹਾ, ਮਹਾਰਾਜ ਮੈਨੂੰ ਦਿਓ ਅਸੀਸ, ਕਰਨਾ ਸਾਰਾ ਕੁਝ ਤੁਸੀਂ ਆ,
ਮਹਾਰਾਜ ਨੂੰ ਭਾਈ ਬਚਿੱਤਰ ਸਿੰਘ ਜੀ ਨੇ ਕਿਹਾ, ਮਹਾਰਾਜ ਮੈਨੂੰ ਦਿਓ ਅਸੀਸ, ਕਰਨਾ ਸਾਰਾ ਕੁਝ ਤੁਸੀਂ ਆ,
ਸਮਰੱਥ ਤੁਸੀਂ ਹੋ, ਆਪ ਜੀ ਦੇ ਥਾਪੜੇ ਦੇ ਨਾਲ ਹੀ ਸਾਰਾ ਕੁਝ ਹੋ ਜਾਣਾ।
ਸਮਰੱਥ ਤੁਸੀਂ ਹੋ, ਆਪ ਜੀ ਦੇ ਥਾਪੜੇ ਦੇ ਨਾਲ ਹੀ ਸਾਰਾ ਕੁਝ ਹੋ ਜਾਣਾ।
ਹੁਣ ਜਦੋਂ ਆਪਾਂ ਆਪਣੇ ਬੱਚਿਆਂ ਨੂੰ ਦੱਸਣਾ ਹੈ ਅੱਜ ਕਿ ਭਾਈ ਇਹ ਸੱਚ ਵੀ ਕਿਵੇਂ ਹੈ, ਜੇ ਤੁਸੀਂ ਵਿਗਿਆਨ ਦੇ ਹਿਸਾਬ ਦੇ ਨਾਲ ਵੇਖ ਲਓ, ਜਿਹੜਾ ਘੋੜਾ ਜਦੋਂ ਭੱਜਦਾ ਆ ਤੇ ਘੋੜੇ ਦੀ ਸਪੀਡ ਅਠੱਤਰ ਤੋਂ ਬਿਆਸੀ ਕਿਲੋਮੀਟਰ ਪਰ ਆਵਰ ਆ, ਜਦੋਂ ਸਪੀਡ ਦੇ ਨਾਲ ਵੇਗ ਦੇ ਨਾਲ ਦੌੜੇ।
ਹੁਣ ਜਦੋਂ ਆਪਾਂ ਆਪਣੇ ਬੱਚਿਆਂ ਨੂੰ ਦੱਸਣਾ ਹੈ ਅੱਜ ਭਾਈ ਇਹ ਸੱਚ ਵੀ ਕਿਵੇਂ ਹੈ, ਜੇ ਤੁਸੀਂ ਵਿਗਿਆਨ ਦੇ ਹਿਸਾਬ ਦੇ ਨਾਲ ਵੇਖ ਲਓ, ਜਿਹੜਾ ਘੋੜਾ ਜਦੋਂ ਭੱਜਦਾ ਆ ਤੇ ਘੋੜੇ ਦੀ ਸਪੀਡ ਅਠੱਤਰ ਤੋਂ ਬਿਆਸੀ ਕਿਲੋਮੀਟਰ ਪਰ ਆਵਰ ਹੈ, ਸਪੀਡ ਦੇ ਨਾਲ ਵੇਗ ਦੇ ਨਾਲ ਦੌੜੇ।
ਤੇ ਹਾਥੀ ਦੀ ਜਿਹੜੀ ਸਪੀਡ ਆ ਉਹ ਵੀਹ ਤੋਂ ਤੀਹ ਪਰ ਆਵਰ ਆ, ਘੰਟੇ ਦੇ ਵਿੱਚ ਇੰਨਾ ਭੱਜਦਾ ਕਿਲੋਮੀਟਰ।
ਤੇ ਹਾਥੀ ਦੀ ਜਿਹੜੀ ਸਪੀਡ ਆ ਉਹ ਵੀਹ ਤੋਂ ਤੀਹ ਪਰ ਆਵਰ ਘੰਟੇ ਦੇ ਵਿੱਚ ਇੰਨਾ ਭੱਜਦਾ ਕਿਲੋਮੀਟਰ।
ਤੇ ਜਿਹੜੇ ਜੈਵਲਿਨ ਥਰੋ ਸੁੱਟਦੇ ਆ, ਉਹ ਜਦੋਂ ਬਰਛਾ ਮਾਰਦੇ ਆ, ਜਿਹੜੇ ਹੁਣ ਵੀ ਵੀਰ ਸੁੱਟਦੇ ਆ, ਉਹ ਜਦੋਂ ਮਾਰਦੇ ਆ ਉਹ ਸੌ ਤੋਂ ਇੱਕ ਸੌ ਵੀਹ ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਚੱਲਦਾ।
ਜੈਵਲਿਨ ਥਰੋ ਸੁੱਟਦੇ ਆ, ਉਹ ਜਦੋਂ ਬਰਛਾ ਮਾਰਦੇ ਆ, ਜਿਹੜੇ ਹੁਣ ਵੀ ਸੁੱਟਦੇ ਆ, ਉਹ ਜਦੋਂ ਮਾਰਦੇ ਆ ਉਹ ਸੌ ਤੋਂ ਇੱਕ ਸੌ ਵੀਹ ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਚੱਲਦਾ।
ਹੁਣ ਇੱਕ ਪਾਸੇ ਹਾਥੀ ਦੌੜ ਕੇ ਆ ਰਿਹਾ, ਇੱਕ ਪਾਸੇ ਘੋੜੇ ਦੀ ਸਪੀਡ ਆ ਤੇ ਨਾਲ ਉੱਪਰ ਜਿਹੜਾ ਉਹਦੇ ਸਿੰਘ ਸਵਾਰ ਆ, ਉਹਦੇ ਜਿਹੜਾ ਬਰਛਾ ਮਾਰਨਾ ਉਹਦੀ ਸਪੀਡ ਆ।
ਹੁਣ ਇੱਕ ਪਾਸੇ ਹਾਥੀ ਦੌੜ ਕੇ ਆ ਰਿਹਾ, ਇੱਕ ਪਾਸੇ ਘੋੜੇ ਦੀ ਸਪੀਡ ਆ ਤੇ ਨਾਲ ਉੱਪਰ ਜਿਹੜਾ ਉਹਦੇ ਸਿੰਘ ਸਵਾਰ ਆ, ਉਹਦੇ ਬਰਛਾ ਮਾਰਨਾ ਉਹਦੀ ਸਪੀਡ ਆ।
ਤਿੰਨ ਰਲ ਗਈਆਂ।
ਤਿੰਨ ਰਲ ਗਈਆਂ।
ਇੰਨੀ ਸਪੀਡ ਦੇ ਨਾਲ ਜਦੋਂ ਹੁਣ ਉਹ ਬਰਛਾ ਵੱਜਣਾ ਆ ਤੇ ਹਾਥੀ ਦਾ ਫਿਰ ਮੱਥਾ ਪਾਟਣਾ ਆ।
ਇੰਨੀ ਸਪੀਡ ਦੇ ਨਾਲ ਜਦੋਂ ਹੁਣ ਉਹ ਬਰਛਾ ਵੱਜਣਾ ਆ ਤੇ ਹਾਥੀ ਦਾ ਫਿਰ ਮੱਥਾ ਪਾਟਣਾ ਆ।
ਲੋਹੇ ਦੇ ਵਿੱਚ ਦੀ ਉਹ ਨਾਗਣੀ ਨੇ ਲੰਘ ਜਾਣਾ।
ਲੋਹੇ ਦੇ ਵਿੱਚ ਦੀ ਉਹ ਨਾਗਣੀ ਨੇ ਲੰਘ ਜਾਣਾ।
ਤੇ ਉਹ ਨਾਗਣੀ ਜਿਹੜੀ ਬਣਾਈ ਆ, ਉਸ ਸਮੇਂ ਦੇ ਜਿਹੜੇ ਹਥਿਆਰ ਸੀ, ਉਸ ਸਮੇਂ ਦੀ ਕੀਮਤ ਉਹਦੀ ਸਤਾਰਾਂ ਹਜ਼ਾਰ ਰੁਪਈਏ ਆ।
ਤੇ ਉਹ ਨਾਗਣੀ ਜਿਹੜੀ ਬਣਾਈ ਆ, ਉਸ ਸਮੇਂ ਦੇ ਜਿਹੜੇ ਹਥਿਆਰ ਸੀ, ਉਸ ਸਮੇਂ ਦੀ ਕੀਮਤ ਉਹਦੀ ਸਤਾਰਾਂ ਹਜ਼ਾਰ ਰੁਪਈਏ ਆ।
ਹੁਣ ਹਿਸਾਬ ਲਾ ਲਓ ਵੀ ਹੁਣ ਉਹਦੀ ਕੀਮਤ ਕਿੰਨੀ ਬਣਦੀ।
ਹੁਣ ਹਿਸਾਬ ਲਾ ਲਓ ਵੀ ਹੁਣ ਉਹਦੀ ਕੀਮਤ ਕਿੰਨੀ ਬਣਦੀ।
ਢਾਈ ਮਣ ਲੋਹੇ ਦੇ ਵਿੱਚੋਂ, ਭਾਵ ਇੱਕ ਕੁਇੰਟਲ ਲੋਹੇ ਦੇ ਵਿੱਚੋਂ ਕੱਢ ਕੇ ਤੇ ਉਹ ਨਾਗਣੀ ਬਣੀ।
ਢਾਈ ਮਣ ਲੋਹੇ ਦੇ ਵਿੱਚੋਂ, ਭਾਵ ਇੱਕ ਕੁਇੰਟਲ ਲੋਹੇ ਦੇ ਵਿੱਚੋਂ ਕੱਢ ਕੇ ਤੇ ਉਹ ਨਾਗਣੀ ਬਣੀ।
ਕੇਸਗੜ੍ਹ ਸਾਹਿਬ ਆਪ ਜੀ ਦਰਸ਼ਨ ਕਰ ਸਕਦੇ ਹੋ।
ਕੇਸਗੜ੍ਹ ਸਾਹਿਬ ਆਪ ਜੀ ਦਰਸ਼ਨ ਕਰ ਸਕਦੇ ਹੋ।
ਸ਼੍ਰੀ ਅਨੰਦਪੁਰ ਸਾਹਿਬ ਅੱਜ ਵੀ ਸ਼ਸਤਰ ਸੁਭਾਏਮਾਨ ਆ।
ਸ੍ਰੀ ਅਨੰਦਪੁਰ ਸਾਹਿਬ ਅੱਜ ਵੀ ਸ਼ਸਤਰ ਸੁਭਾਇਮਾਨ ਆ।
ਉਹ ਬਣਾਈ ਗਈ ਆ ਤੇ ਜਿਹੜਾ ਉਹਦਾ ਮੁੱਠਾ ਆ,
ਉਹ ਬਣਾਈ ਗਈ ਆ ਤੇ ਜਿਹੜਾ ਉਹਦਾ ਮੁੱਠਾ ਆ,
ਉਹ ਚੰਮ ਦਾ ਬਣਿਆ ਮੁੱਠਾ ਤੇ ਉਹਦੇ ਵਿੱਚ ਚੂਨਾ ਭਰ ਕੇ ਤੇ ਲਚਕਦਾਰ ਬਣਿਆ।
ਉਹ ਚੰਮ ਦਾ ਬਣਿਆ ਮੁੱਠਾ ਤੇ ਉਹਦੇ ਵਿੱਚ ਚੂਨਾ ਭਰ ਕੇ ਤੇ ਲਚਕਦਾਰ ਬਣਿਆ।
ਜਦੋਂ ਉਸ ਨੂੰ ਜਿੱਥੋਂ ਪਕੜ ਕਰਨੀ ਆਪਾਂ, ਇੰਨੀ ਮਜ਼ਬੂਤ ਆ ਉਹ।
ਜਦੋਂ ਕਰਨੀ ਆਪਾਂ, ਇੰਨੀ ਮਜ਼ਬੂਤ ਆ ਉਹ।
ਤੇ ਸਭ ਤੋਂ ਵੱਡੀ ਸਮਰੱਥਾ ਕਲਗੀਧਰ ਮਹਾਰਾਜ ਦੀ, ਜਿਹੜਾ ਆਪਾਂ ਪਹਿਲਾਂ ਵੀ ਬਚਨ ਸਾਂਝੇ ਕਰ ਲਏ ਕਿ ਜਿਹਦੇ ਉੱਪਰ ਗੁਰੂ ਦੀ ਕਿਰਪਾ ਹੈ ਉਹਦੇ ਅੱਗੇ ਕੋਈ ਵੀ ਚੀਜ਼ ਟਿਕ ਨਹੀਂ ਸਕਦੀ।
ਤੇ ਸਭ ਤੋਂ ਵੱਡੀ ਸਮਰੱਥਾ ਕਲਗੀਧਰ ਮਹਾਰਾਜ ਦੀ, ਜਿਹੜਾ ਆਪਾਂ ਪਹਿਲਾਂ ਵੀ ਬਚਨ ਸਾਂਝੇ ਕਰ ਲਏ ਕਿ ਜਿਹਦੇ ਉੱਪਰ ਗੁਰੂ ਦੀ ਕਿਰਪਾ ਹੈ ਉਹਦੇ ਅੱਗੇ ਕੋਈ ਵੀ ਚੀਜ਼ ਟਿਕ ਨਹੀਂ ਸਕਦੀ।
ਫਿਰ ਤੇ ਉਹ ਗੁਰੂ ਸਵਾਰੇ ਫਿਰ ਤਲੀ ਤੇ ਸੀਸ ਰੱਖ ਕੇ ਵੀ ਲੜੇ।
ਫਿਰ ਤੇ ਉਹ ਗੁਰੂ ਸਵਾਰੇ ਫਿਰ ਤਲੀ ਤੇ ਸੀਸ ਰੱਖ ਕੇ ਵੀ ਲੜੇ।
ਐਸੀ ਕਿਰਪਾ ਹੋਈ।
ਐਸੀ ਕਿਰਪਾ ਹੋਈ।
ਭਾਈ ਰੋਸ਼ਨ ਸਿੰਘ ਜੀ ਵਰਗਿਆਂ ਨੇ ਜੇ ਰਾਜਾ ਕਹਿੰਦਾ ਸੀ ਮਹਾਰਾਜ ਸ਼ੇਰ ਬੜਾ ਖਰਾਬ ਕਰਦਾ, ਇਹਨੂੰ ਮਾਰੋ, ਵੱਡੇ ਵੱਡੇ ਰਾਜੇ ਹਾਰ ਗਏ ਤੇ ਇਹਨੂੰ ਮਾਰ ਨਹੀਂ ਸਕੇ।
ਭਾਈ ਰੋਸ਼ਨ ਸਿੰਘ ਜੀ ਵਰਗਿਆਂ ਨੇ ਜੇ ਰਾਜਾ ਕਹਿੰਦਾ ਸੀ, ਮਹਾਰਾਜ ਇਹ ਸ਼ੇਰ ਬੜਾ ਖਰਾਬ ਕਰਦਾ, ਇਹਨੂੰ ਮਾਰੋ। ਵੱਡੇ ਵੱਡੇ ਰਾਜੇ ਹਾਰ ਗਏ ਤੇ ਇਹਨੂੰ ਮਾਰ ਨਹੀਂ ਸਕੇ।
ਤੇ ਭਾਈ ਰੋਸ਼ਨ ਸਿੰਘ ਨੇ ਕਿਹਾ ਸੀ, ਮਹਾਰਾਜ ਤੁਸੀਂ ਵੀ ਜਾਣਾ, ਤੁਸੀਂ ਮੈਨੂੰ ਥਾਪੜਾ ਦੇ ਦਿਓ, ਰਾਜੇ ਨੂੰ ਪਤਾ ਲੱਗੇ ਗੁਰੂ ਦੀ ਸਮਰੱਥਾ ਕੀ ਹੈ।
ਭਾਈ ਰੋਸ਼ਨ ਸਿੰਘ ਨੇ ਕਿਹਾ ਸੀ, ਮਹਾਰਾਜ ਤੁਸੀਂ ਵੀ ਜਾਣਾ, ਤੁਸੀਂ ਮੈਨੂੰ ਥਾਪੜਾ ਦੇ ਦਿਓ, ਰਾਜੇ ਨੂੰ ਪਤਾ ਲੱਗੇ ਗੁਰੂ ਦੀ ਸਮਰੱਥਾ ਕੀ ਹੈ।
ਭਾਈ ਰੋਸ਼ਨ ਸਿੰਘ ਜੀ ਨੇ ਸ਼ੇਰ ਨੂੰ ਮਾਰਤਾ ਸੀ ਅਜਮੇਰ ਦੀ ਧਰਤੀ ਤੇ।
ਭਾਈ ਰੋਸ਼ਨ ਸਿੰਘ ਜੀ ਨੇ ਸ਼ੇਰ ਨੂੰ ਮਾਰਤਾ ਸੀ ਅਜਮੇਰ ਦੀ ਧਰਤੀ ਤੇ।
ਭਾਈ ਬਚਿੱਤਰ ਸਿੰਘ ਜੀ ਨੇ ਜਦੋਂ ਹਾਥੀ ਨੂੰ ਮੋੜ ਦਿੱਤਾ ਪਿਛਾਂਹ ਨੂੰ, ਤੇ ਦੁਸ਼ਮਣ ਦੇ ਵਿੱਚ ਹਫੜਾ ਦਫੜੀ ਮੱਚ ਗਈ।
ਭਾਈ ਬਚਿੱਤਰ ਸਿੰਘ ਜੀ ਨੇ ਜਦੋਂ ਹਾਥੀ ਨੂੰ ਮੋੜ ਦਿੱਤਾ ਪਿਛਾਂਹ ਨੂੰ, ਤੇ ਦੁਸ਼ਮਣ ਦੇ ਵਿੱਚ ਹਫੜਾ ਦਫੜੀ ਮੱਚ ਗਈ।
ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਦੀ ਸਮਰੱਥਾ ਕਿੰਨੀ ਕੁ।
ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਦੀ ਸਮਰੱਥਾ ਕਿੰਨੀ ਕੁ।
ਆਪਾਂ ਵੇਖਦੇ ਹਾਂ ਮਹਾਰਾਜ ਦੇ ਤੀਰ ਜਦੋਂ ਚਲਾਉਂਦੇ ਰਹੇ ਤੇ ਤੇਰਾਂ ਤੇਰਾਂ ਮੀਲ ਦੂਰ ਜਾ ਕੇ ਉਹ ਤੀਰ ਮਾਰ ਕਰਦਾ ਰਿਹਾ ਕਲਗੀਧਰ ਪਿਤਾ ਜੀ ਦਾ।
ਆਪਾਂ ਵੇਖਦੇ ਹਾਂ ਮਹਾਰਾਜ ਦੇ ਤੀਰ ਜਦੋਂ ਚਲਾਉਂਦੇ ਰਹੇ ਤੇ ਤੇਰਾਂ ਤੇਰਾਂ ਮੀਲ ਦੂਰ ਜਾ ਕੇ ਉਹ ਤੀਰ ਮਾਰ ਕਰਦਾ ਰਿਹਾ ਕਲਗੀਧਰ ਪਿਤਾ ਜੀ ਦਾ।
ਉਹੀ ਭਾਈ ਬਚਿੱਤਰ ਸਿੰਘ ਫਿਰ ਜਦੋਂ ਮਲਕਪੁਰ ਲੰਘਣਾ, ਸੱਚੇ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਛੱਡਦੇ ਆ ਤੇ ਉਸ ਜਗ੍ਹਾ ਤੇ ਭਾਈ ਬਚਿੱਤਰ ਸਿੰਘ ਲੜੇ ਦੁਸ਼ਮਣ ਦੇ ਨਾਲ, ਉਹਨਾਂ ਨੂੰ ਰੋਕ ਕੇ ਰੱਖਿਆ
ਉਹੀ ਭਾਈ ਬਚਿੱਤਰ ਸਿੰਘ ਫਿਰ ਜਦੋਂ ਮਲਕਪੁਰ ਲੰਘਣਾ, ਸੱਚੇ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਛੱਡਦੇ ਆ ਤੇ ਉਸ ਜਗ੍ਹਾ ਤੇ ਭਾਈ ਬਚਿੱਤਰ ਸਿੰਘ ਲੜੇ, ਦੁਸ਼ਮਣ ਦੇ ਨਾਲ ਉਹਨਾਂ ਨੂੰ ਰੋਕ ਕੇ ਰੱਖਿਆ
ਤੇ ਸਾਰੇ ਸਾਥੀ ਸ਼ਹੀਦ ਹੋ ਗਏ ਆ ਤੇ ਦੁਸ਼ਮਣ ਦਾ ਘੇਰਾ ਤੇ ਭਾਈ ਬਚਿੱਤਰ ਸਿੰਘ ਡਿੱਗੇ ਸਹਿਕਦੇ ਪਏ ਆ।
ਤੇ ਸਾਰੇ ਸਾਥੀ ਸ਼ਹੀਦ ਹੋ ਗਏ ਤੇ ਦੁਸ਼ਮਣ ਦਾ ਘੇਰਾ ਤੇ ਭਾਈ ਬਚਿੱਤਰ ਸਿੰਘ ਡਿੱਗੇ ਸਹਿਕਦੇ ਪਏ ਆ।
ਕਿਸੇ ਨੇ ਆ ਕੇ ਦੱਸਿਆ ਮਹਾਰਾਜ ਨੂੰ ਕਿ ਆਪ ਜੀ ਦਾ ਇੱਕ ਸਿੰਘ ਸਹਿਕਦਾ ਆ, ਤੇ ਮਹਾਰਾਜ ਨੇ ਡਿਊਟੀ ਲਾਈ ਆ ਬਾਬਾ ਜੋਰਾ ਬਾਬਾ ਅਜੀਤ ਸਿੰਘ ਸਾਹਿਬ ਜੀ ਦੀ, ਕਹਿੰਦੇ ਜਾਓ ਲੈ ਕੇ ਆਓ।
ਕਿਸੇ ਨੇ ਆ ਕੇ ਦੱਸਿਆ ਮਹਾਰਾਜ ਨੂੰ ਕਿ ਆਪ ਜੀ ਦਾ ਇੱਕ ਸਿੰਘ ਸਹਿਕਦਾ ਆ, ਤੇ ਮਹਾਰਾਜ ਨੇ ਡਿਊਟੀ ਲਾਈ ਆ ਬਾਬਾ ਬਾਬਾ ਅਜੀਤ ਸਿੰਘ ਸਾਹਿਬ ਜੀ ਕਹਿੰਦੇ ਜਾਓ ਲੈ ਕੇ ਆਓ।
ਨਾਲ ਜਥਾ ਗਿਆ, ਦੌੜਾ ਕੇ ਲੈ ਕੇ ਗਿਆ ਤੇ ਉੱਥੋਂ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਨੂੰ ਚੁੱਕ ਕੇ ਲੈ ਕੇ ਆਏ।
ਨਾਲ ਜਥਾ ਗਿਆ, ਦੌੜਾ ਕੇ ਲੈ ਕੇ ਗਿਆ ਤੇ ਉੱਥੋਂ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਨੂੰ ਚੁੱਕ ਕੇ ਲੈ ਕੇ ਆਏ।
ਫਿਰ ਬਾਬਾ ਅਜੀਤ ਸਿੰਘ ਸਾਹਿਬ ਜੀ ਗਏ, ਨਾਲ ਲੈ ਕੇ ਗਏ ਤੇ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਰਹੇ।
ਫਿਰ ਬਾਬਾ ਅਜੀਤ ਸਿੰਘ ਸਾਹਿਬ ਜੀ ਗਏ, ਨਾਲ ਲੈ ਕੇ ਗਏ ਤੇ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਰਹੇ।
ਤੇ ਵੇਖੋ ਉਸ ਬੰਦੇ ਦਾ ਕਿੰਨਾ ਸਿਦਕ ਹੋਵੇਗਾ, ਕਿੰਨਾ ਭਰੋਸਾ ਆ, ਤੇ ਉਹਨੇ ਕਿੰਨੇ ਯਕੀਨ ਦੇ ਨਾਲ ਕਿਹਾ ਹੋਵੇਗਾ ਜਦੋਂ ਜਾਫਰ ਬੇਗ ਨੇ ਆ ਕੇ ਤਲਾਸ਼ੀ ਲਈ ਆ ਕਿ ਸਾਨੂੰ ਪਤਾ ਲੱਗਾ ਕਿ ਤੁਸੀਂ ਗੁਰੂ ਮਹਾਰਾਜ ਨੂੰ ਪਨਾਹ ਦਿੱਤੀ ਹੈ, ਤੁਹਾਡੇ ਘਰ ਸਿੰਘ ਆ।
ਤੇ ਵੇਖੋ ਉਸ ਬੰਦੇ ਦਾ ਕਿੰਨਾ ਸਿਦਕ ਹੋਵੇਗਾ, ਕਿੰਨਾ ਭਰੋਸਾ ਆ, ਉਹਨੇ ਕਿੰਨੇ ਯਕੀਨ ਦੇ ਨਾਲ ਕਿਹਾ ਹੋਵੇਗਾ ਜਦੋਂ ਜਾਫਰ ਬੇਗ ਨੇ ਆ ਕੇ ਤਲਾਸ਼ੀ ਲਈ ਆ ਕਿ ਸਾਨੂੰ ਪਤਾ ਲੱਗਾ ਕਿ ਤੁਸੀਂ ਗੁਰੂ ਮਹਾਰਾਜ ਨੂੰ ਪਨਾਹ ਦਿੱਤੀ ਹੈ, ਤੁਹਾਡੇ ਘਰ ਸਿੰਘ ਆ।
ਸਾਰੀ ਤਲਾਸ਼ੀ ਕਰ ਲਈ ਤੇ ਇੱਕ ਕਮਰਾ ਬੰਦ ਆ ਤੇ ਪੁੱਛਿਆ ਇੱਥੇ ਕੌਣ ਆ?
ਸਾਰੀ ਤਲਾਸ਼ੀ ਕਰ ਲਈ ਤੇ ਇੱਕ ਕਮਰਾ ਬੰਦ ਆ ਤੇ ਪੁੱਛਿਆ ਇੱਥੇ ਕੌਣ ਹੈ?
ਕਹਿੰਦਾ ਇੱਥੇ ਮੇਰੇ ਧੀ ਤੇ ਮੇਰਾ ਦਮਾਦ ਆ, ਰਾਤ ਦੇਰ ਆਏ ਆ ਤੇ ਉਹ ਵਿਸ਼ਰਾਮ ਕਰਦੇ ਪਏ ਆ।
ਕਹਿੰਦਾ ਇੱਥੇ ਮੇਰੇ ਧੀ ਤੇ ਮੇਰਾ ਦਮਾਦ ਆ, ਰਾਤ ਦੇਰ ਆਏ ਆ ਤੇ ਵਿਸ਼ਰਾਮ ਕਰਦੇ ਪਏ ਆ।
ਤੇ ਉਹਨੇ ਉਹ ਦਰਵਾਜ਼ਾ ਖੁਲਵਾਇਆ ਹੀ ਨਹੀਂ।
ਉਹਨੇ ਉਹ ਦਰਵਾਜ਼ਾ ਖੁਲਵਾਇਆ ਨਹੀਂ।
ਕਹਿੰਦਾ ਕਹੋ ਤੇ ਮੈਂ ਖੁਲਵਾ ਦੇਵਾਂ।
ਕਹਿੰਦਾ ਕਹੋ ਤੇ ਮੈਂ ਖੁਲਵਾ ਦੇਵਾਂ।
ਇੰਨੇ ਭਰੋਸੇ ਨਾਲ ਕਿਹਾ ਤੇ ਉਹਨੂੰ ਯਕੀਨ ਹੀ ਇੰਨਾ ਹੋ ਗਿਆ ਕਿ ਸੱਚ ਬੋਲ ਰਿਹਾ।
ਇੰਨੇ ਭਰੋਸੇ ਨਾਲ ਕਿਹਾ ਤੇ ਉਹਨੂੰ ਯਕੀਨ ਹੀ ਇੰਨਾ ਹੋ ਗਿਆ ਕਿ ਇਹ ਸੱਚ ਬੋਲ ਰਿਹਾ।
ਕਹਿੰਦਾ ਨਹੀਂ, ਨਹੀਂ ਖੋਲ੍ਹਣ ਦੀ ਲੋੜ, ਤੁਸੀਂ ਰਹਿਣ ਦਿਓ।
ਕਹਿੰਦਾ ਨਹੀਂ, ਨਹੀਂ ਖੋਲ੍ਹਣ ਦੀ ਲੋੜ, ਤੁਸੀਂ ਰਹਿਣ ਦਿਓ।
ਕੋਟਲਾ ਨਿਹੰਗ ਖਾਂ ਉਹਨਾਂ ਦੀ ਘਰ ਵਾਲੀ ਬੀਬੀ ਜੈਨਾ ਤੇ ਉਹਨਾਂ ਦੀ ਬੱਚੀ ਬੀਬੀ ਮੁਮਤਾਜ, ਜੋ ਉਸ ਸਮੇਂ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕਰ ਰਹੇ।
ਕੋਟਲਾ ਨਿਹੰਗ ਖਾਂ ਉਹਨਾਂ ਦੀ ਘਰ ਵਾਲੀ ਬੀਬੀ ਜੈਨਾ ਤੇ ਉਹਨਾਂ ਦੀ ਬੱਚੀ ਬੀਬੀ ਮੁਮਤਾਜ, ਜੋ ਉਸ ਸਮੇਂ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕਰ ਰਹੇ।
ਉਦੋਂ ਹੀ ਉਹਨਾਂ ਆਪਣਾ ਮਸਤਕ ਹੈ ਜਿਹੜਾ ਉਹਨਾਂ ਦੇ ਚਰਨਾਂ ਤੇ ਰੱਖਿਆ।
ਉਦੋਂ ਹੀ ਉਹਨਾਂ ਆਪਣਾ ਮਸਤਕ ਹੈ ਜਿਹੜਾ ਉਹਨਾਂ ਦੇ ਚਰਨਾਂ ਤੇ ਰੱਖਿਆ।
ਕਹਿੰਦੇ ਇਹ ਅੱਜ ਤੋਂ ਮੇਰਾ ਸ਼ੌਹਰ ਆ, ਮੇਰਾ ਪਤੀ ਆ।
ਕਹਿੰਦੇ ਇਹ ਅੱਜ ਤੋਂ ਮੇਰਾ ਸ਼ੌਹਰ ਆ, ਮੇਰਾ ਪਤੀ ਆ।
ਤੇ ਜਦੋਂ ਉਹਨਾਂ ਦੀ ਭੂਆ ਆਈ ਆ ਬੀਬੀ ਉਮਰੀ, ਉਹਨੇ ਆ ਕੇ ਕਿਹਾ ਕਿ ਬੀਬੀ ਮੁਮਤਾਜ ਦਾ ਹੁਣ ਆਪਾਂ ਜਿਹੜੀ ਨਿਕਾਹ ਦੀ ਡੇਟ ਆ ਉਹ ਰੱਖੀਏ, ਤਰੀਕ ਰੱਖੀਏ, ਨਿਕਾਹ ਕਰਨਾ।
ਤੇ ਜਦੋਂ ਉਹਨਾਂ ਦੀ ਭੂਆ ਆਈ ਆ ਬੀਬੀ ਉਮਰੀ, ਉਹਨੇ ਆ ਕੇ ਕਿਹਾ ਕਿ ਬੀਬੀ ਮੁਮਤਾਜ ਦਾ ਹੁਣ ਆਪਾਂ ਜਿਹੜੀ ਨਿਕਾਹ ਦੀ ਡੇਟ ਆ ਉਹ ਰੱਖੀਏ, ਤਰੀਕ ਰੱਖੀਏ, ਨਿਕਾਹ ਕਰਨਾ।
ਤੇ ਵੇਖੋ ਗੁਰੂ ਸਵਾਰਿਆਂ ਨੇ ਜਿਨ੍ਹਾਂ ਨੇ ਧਰਮ ਕਮਾਇਆ ਆ ਨਾ, ਤੇ ਬੀਬੀ ਮੁਮਤਾਜ ਕਹਿੰਦੀ ਮਾਂ ਅੰਮੀ ਜਾਨ, ਕੀ ਇੱਕ ਵਿਧਵਾ ਦਾ ਵਿਆਹ ਹੋ ਸਕਦਾ?
ਤੇ ਵੇਖੋ ਗੁਰੂ ਸਵਾਰਿਆਂ ਨੇ ਜਿਨ੍ਹਾਂ ਨੇ ਧਰਮ ਕਮਾਇਆ ਆ ਨਾ, ਬੀਬੀ ਮੁਮਤਾਜ ਕਹਿੰਦੀ ਮਾਂ ਅੰਮੀ ਜਾਨ, ਕੀ ਇੱਕ ਵਿਧਵਾ ਦਾ ਵਿਆਹ ਹੋ ਸਕਦਾ?
ਉਹਦੀ ਅੰਮੀ ਕਹਿੰਦੀ ਪੁੱਤਰ ਇਹ ਕਿਵੇਂ, ਤੂੰ ਵਿਧਵਾ ਕਿਵੇਂ ਆ?
ਉਹਦੀ ਅੰਮੀ ਕਹਿੰਦੀ ਪੁੱਤਰ ਇਹ ਕਿਵੇਂ, ਤੂੰ ਵਿਧਵਾ ਕਿਵੇਂ ਆ?
ਉਹ ਕਹਿੰਦੀ ਅੰਮੀ ਜਾਨ, ਉਹ ਦਿਨ ਤੁਹਾਨੂੰ ਯਾਦ ਨਹੀਂ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਆਏ ਸੀ ਤੇ ਅੱਬੂ ਨੇ ਕਿਹਾ ਸੀ ਕਿ ਮੇਰੀ ਧੀ ਤੇ ਮੇਰਾ ਦਾਮਾਦ ਅੰਦਰ ਆ, ਮੈਂ ਤੇ ਉਸ ਦਿਨ ਹੀ ਭਾਈ ਬਚਿੱਤਰ ਸਿੰਘ ਜੀ ਨੂੰ ਆਪਣੇ ਸਿਰ ਦਾ ਸਾਈਂ ਮੰਨ ਲਿਆ ਸੀ ਤੇ ਮੈਂ ਹੁਣ ਦੁਬਾਰਾ ਵਿਆਹ ਨਹੀਂ ਕਰਾਉਣਾ।
ਕਹਿੰਦੀ ਅੰਮੀ ਜਾਨ, ਉਹ ਦਿਨ ਤੁਹਾਨੂੰ ਯਾਦ ਨਹੀਂ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਆਏ ਸੀ ਤੇ ਅੱਬੂ ਨੇ ਕਿਹਾ ਸੀ ਕਿ ਮੇਰੀ ਧੀ ਤੇ ਮੇਰਾ ਦਾਮਾਦ ਅੰਦਰ ਆ, ਮੈਂ ਤੇ ਉਸ ਦਿਨ ਹੀ ਭਾਈ ਬਚਿੱਤਰ ਸਿੰਘ ਜੀ ਨੂੰ ਆਪਣੇ ਸਿਰ ਦਾ ਸਾਈਂ ਮੰਨ ਲਿਆ ਸੀ ਤੇ ਮੈਂ ਹੁਣ ਦੁਬਾਰਾ ਵਿਆਹ ਨਹੀਂ ਕਰਾਉਣਾ।
ਇੱਕ ਸੌ ਤੇ ਵੀਹ ਸਾਲ ਉਮਰ ਭੋਗੀ ਆ ਬੀਬੀ ਮੁਮਤਾਜ ਜੀ ਨੇ, ਤੇ ਕੁਆਰੇ ਰਹੇ ਫਿਰ ਉਸੇ ਤਰ੍ਹਾਂ ਹੀ, ਉਹਨਾਂ ਦੁਬਾਰਾ ਵਿਆਹ ਨਹੀਂ ਕਰਾਇਆ।
ਇੱਕ ਸੌ ਤੇ ਵੀਹ ਸਾਲ ਉਮਰ ਭੋਗੀ ਹੈ ਬੀਬੀ ਮੁਮਤਾਜ ਜੀ ਨੇ, ਕੁਆਰੇ ਰਹੇ ਫਿਰ ਉਸੇ ਤਰ੍ਹਾਂ ਹੀ, ਉਹਨਾਂ ਦੁਬਾਰਾ ਵਿਆਹ ਨਹੀਂ ਕਰਾਇਆ।
ਤੇ ਸਦੈਵ ਵਿਦਵਾਨ ਕਹਿੰਦੇ ਆ ਕਿ ਜਦੋਂ ਵੀ ਉਹਨਾਂ ਦੇ ਮੁਖ ਤੋਂ ਸੁਣਨਾ, ਉਹਨਾਂ ਕਹਿਣਾ ਭਾਣੇ ਕਾ ਖਾਵੰਦ ਗੁਰੂ ਗੋਬਿੰਦ ਸਿੰਘ, ਕਿ ਉਹਦੀ ਰਜਾ ਦੇ ਵਿੱਚ ਰਹਿਣਾ, ਭਾਣਾ ਰਜੇ ਨੂੰ ਕਹਿੰਦੇ, ਉਹਦੀ ਰਜਾ ਦੇ ਵਿੱਚ ਸਦੈਵ ਹੀ ਰਹਿਣਾ।
ਤੇ ਸਦੈਵ ਵਿਦਵਾਨ ਕਹਿੰਦੇ ਆ ਕਿ ਜਦੋਂ ਵੀ ਉਹਨਾਂ ਦੇ ਮੁਖ ਤੋਂ ਸੁਣਨਾ, ਉਹਨਾਂ ਕਹਿਣਾ ਭਾਣੇ ਕਾ ਖਾਵੰਦ ਗੋਬਿੰਦ ਸਿੰਘ, ਉਹਦੀ ਰਜਾ ਦੇ ਵਿੱਚ ਰਹਿਣਾ ਭਾਣਾ ਰਜੇ ਨੂੰ ਕਹਿੰਦੇ, ਉਹਦੀ ਰਜਾ ਦੇ ਵਿੱਚ ਸਦੈਵ ਹੀ ਰਹਿਣਾ।
ਸੋ ਐਸੇ ਸੂਰਮੇ, ਐਸੇ ਜੋਧੇ ਯੋਧੇ ਨਿਤਨੇਮੀ ਬਲੀ, ਜਿਹਨੂੰ ਮਹਾਰਾਜ ਕਹਿੰਦੇ ਆ ਕਿ ਜਿਹੜੇ ਗਰੀਬਾਂ ਦੀ ਖਾਤਰ ਵੀ ਲੜਦੇ ਆ ਨਾ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੈ ਖੇਤ।
ਸੋ ਐਸੇ ਸੂਰਮੇ ਐਸੇ ਯੋਧੇ ਨਿਤਨੇਮੀ ਬਲੀ, ਜਿਹਨੂੰ ਮਹਾਰਾਜ ਕਹਿੰਦੇ ਆ ਜਿਹੜੇ ਗਰੀਬਾਂ ਦੀ ਖਾਤਰ ਵੀ ਲੜਦੇ ਆ ਨਾ, ਸੂਰਾ ਸੋ ਪਹਿਚਾਨੀਐ ਜੋ ਲੜੇ, ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੂ ਨ ਛਾਡੈ।
ਤੇ ਕਲਗੀਧਰ ਮਹਾਰਾਜ ਜੀ ਦੀ ਕਿਰਪਾ ਸੀ, ਉਹਨਾਂ ਉਸ ਕਿਰਤ ਭਰੀ।
ਖੇਤ ਕਲਗੀਧਰ ਮਹਾਰਾਜ ਜੀ ਦੀ ਕਿਰਪਾ ਸੀ, ਉਹਨਾਂ ਉਸ ਕਿਰਤ ਭਰੀ।
ਉਹਨਾਂ ਦਾ ਅੱਜ ਪਾਵਨ ਪਵਿੱਤਰ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਜਨਮ ਦਿਹਾੜਾ ਆ, ਆਪ ਜੀ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਉਹਨਾਂ ਦਾ ਅੱਜ ਪਾਵਨ ਪਵਿੱਤਰ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਜਨਮ ਦਿਹਾੜਾ ਆ, ਆਪ ਜੀ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਮਾਲਕ ਦੇ ਕੋਲੋਂ ਮੰਗਿਆ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸੀਸ ਤੇ ਮਿਹਰ ਭਰਿਆ ਹੱਥ ਰੱਖੋ, ਆਪ ਜੀ ਦੇ ਦਰ ਦੇ ਨਾਲ ਸਾਡੀ ਪ੍ਰੀਤ ਬਣ ਜੇ।
ਮਾਲਕ ਦੇ ਕੋਲੋਂ ਮੰਗਿਆ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸੀਸ ਤੇ ਮਿਹਰ ਭਰਿਆ ਹੱਥ ਰੱਖੋ, ਆਪ ਜੀ ਦੇ ਦਰ ਦੇ ਨਾਲ ਸਾਡੀ ਪ੍ਰੀਤ।